ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਦਸੂਹਾ ਉਪ ਮੰਡਲ ਦੇ ਬਿਲਕੁਲ ਨਜ਼ਦੀਕ ਸਥਿਤ ਪ੍ਰਾਚੀਨ ਸ਼ਿਵ ਮੰਦਿਰ Gagan ji da Tilla ਵਿਖੇ ਜੋ ਸਾਉਣ ਮਹੀਨੇ ਦੀ 41 ਰੋਜ਼ਾ ਯਾਤਰਾ ਚੱਲ ਰਹੀ ਹੈ, ਦੇ 27ਵੇਂ ਦਿਨ 11 ਅਗਸਤ 2024 ਦਿਨ ਐਤਵਾਰ ਨੂੰ ਭਾਵੇਂ ਤੜਕਸਾਰ ਤੋਂ ਤੇਜ਼ ਮੀਂਹ ਪੈ ਰਿਹਾ ਸੀ, ਪਰ ਸ਼ਿਵ ਭਗਤਾਂ ਨੇ ਮੀਂਹ ਦੀ ਪਰਵਾਹ ਨਾ ਕਰਦਿਆਂ ਪਵਿੱਤਰ ਸ਼ਿਵਲਿੰਗ ਅੱਗੇ ਮੱਥਾ ਟੇਕਿਆ ਅਤੇ ਜਲ ਅਭਿਸ਼ੇਕ ਕੀਤਾ। ਜੇਕਰ ਗੱਲ ਕਰੀਏ ਧਾਰਮਿਕ ਆਸਥਾ ਦੀ, ਤਾਂ ਸ਼ਿਵ ਭਗਤਾਂ ਦੀ ਆਸਥਾ ਦੇ ਮੂਹਰੇ ਤਾਂ ਸਿਰ ਝੁਕਦਾ ਹੀ ਹੈ, ਪਰ ਨਾਲ ਹੀ ਨਾਲ ਇਸ ਦਿਨ ਮੌਸਮ ਨੇ ਵੀ ਆਪਣੇ ਪੂਰੇ ਰੰਗ ਦਿਖਾਏ। ਬੱਦਲ ਟਿੱਲੇ ਦੇ ਗੁੰਬਦਾਂ ਨੂੰ ਇੰਜ ਛੂਹ ਰਿਹਾ ਸੀ ਜਿਵੇਂ ਇੰਦਰ ਦੇਵਤਾ ਵੀ ਇੱਥੇ ਨਤਮਸਤਕ ਹੋਣ ਆਏ ਹੋਣ। ਇਸ ਦਿਨ ਦੇ ਕੁਦਰਤੀ ਨਜ਼ਾਰੇ ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਦੇ ਨਜ਼ਾਰਿਆਂ ਨਾਲੋਂ ਕਿਸੇ ਪਾਸਿਓਂ ਵੀ ਘੱਟ ਨਹੀਂ ਸਨ, ਬਲਕਿ ਰੱਤੀ ਭਰ ਵੱਧ ਹੀ ਹੋਣਗੇ।
ॐ कर्पूरगौरं करुणावतारं संसारसारं भुजगेन्द्रहारं सदा वसन्तं हृदयारविन्दे भवं भवानी सहितं नमामि, भवं भवानी सहितं नमामि। त्वमेव माता च पिता त्वमेव, त्वमेव बन्धुः सखा त्वमेव, त्वमेव विद्या च द्रविणं त्वमेव, त्वमेव सर्वं मम देव देव, त्वमेव सर्वं। आश्रितं केशवं राम नारायणं दामोदरं वासुदेवमादि श्रीराम गोपिकावल्लभं जानकी नायकं श्रीरामचन्द्रं भजेत। धर्म की, अधर्म का, प्राणियों में, विश्व का, गौ माता जी की, भारत माता जी की, सत सनातन धर्म की, अपने अपने गुरु महाराज की। माँ सच्चियां जोतां वाली माता जी तेरी सदा ही जय।
ਜੈਕਾਰਾ ਭੋਲੇ ਸ਼ੰਕਰ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।